ਖੁੱਲਾ ਚੈਲੰਜ ਇਨੋਵਾ ਕ੍ਰਿਸਟਾ ਦਾ, ਇਹ ਰੇਟ ਨਹੀਂ ਲੱਭਣਾ, ਖੁੱਲਾ ਚੈਲੰਜ।
ਪਿਛਲੇ ਹਫਤੇ ਤੁਹਾਨੂੰ ਆਪਾਂ 16 ਮਾਡਲ, 20 ਮਾਡਲ ਦਿੱਤੀ ਗੱਡੀ। ਹਜੇ ਤੱਕ ਬੰਦਿਆਂ ਦੇ ਮੈਨੂੰ ਪਤਾ ਨਹੀਂ ਕਿੰਨੇ ਹੀ ਫੋਨ ਆ ਰਹੇ ਆ ਕਿ ਆਪ ਗੱਡੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਪਰ ਗੱਡੀ ਬੁੱਕ ਹੋ ਗਈ ਹੈ। ਅੱਜ ਉਸ ਤੋਂ ਵੀ ਵਧੀਆ ਡੀਲ ਲੈ ਕੇ ਆਏ ਆ।
ਕਿੰਨਾ ਮਾਡਲ ਵੀਰੇ?
ਅੱਜ ਲੈ ਕੇ ਆਏ ਆ 18 ਮਾਡਲ। ਉੱਪਰੋਂ ਰੰਗ ਵੀ ਵਾਈਟ ਤੇ ਉੱਪਰੋਂ ਅਲੋਏ ਟਾਇਰ ਵੀ ਗੱਡੀ ਨੂੰ ਪਏ ਹੋਏ ਆ। ਠੀਕ ਹੈ ਜੀ, ਇੰਸ਼ੋਰੈਂਸ ਵੀ ਗੱਡੀ ਦੀ ਫੁੱਲ ਆ, ਸੀਟ ਕਵਰ ਵੀ ਨਵੇਂ ਆ ਤੇ ਗੱਡੀ ਦੀ ਇਹ ਵੀ ਗਾਰੰਟੀ ਹੈ, ਕੋਈ ਵੀ ਇਸ ਗੱਡੀ ਦਾ ਪੇਂਟ ਵੀ ਨਹੀਂ ਹੈਗਾ ਆ।
ਚੱਕੋ ਬਾਈ, ਕੋਈ ਪੀਸ ਪੇਂਟ ਨਹੀਂ।
ਸਾਰੀ ਗੱਡੀ ਓਰੀਜਨਲ, ਠੀਕ ਹੈ ਜੀ। ਤੇ ਗੱਡੀ ਦਾ ਰੇਟ ਅੱਜ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ, ਕੋਈ 12 ਲੱਖ ਨਹੀਂ, ਕੋਈ 11 ਲੱਖ ਨਹੀਂ, ਸਿਰਫ 9,75,000 ਰੁਪਏ ਵਿੱਚ ਤੁਹਾਨੂੰ 18 ਮਾਡਲ ਨੋਵਾ ਕ੍ਰਿਸਟਾ ਦੇ ਰਹੇ ਹਾਂ ਅੱਜ ਆਪਾਂ। ਜਲਦੀ ਕਰ ਲਓ।
ਸਾਢੇ 12 12 ਲੱਖ ਮੰਗਦੇ ਲੋਕੀ।
ਮੰਗਦੇ ਆ ਜੀ, ਅਸੀਂ ਤੁਹਾਨੂੰ ਦੇ ਰਹੇ ਹਾਂ 18 ਮਾਡਲ 9,75,000 ਰੁਪਏ ਵਿੱਚ। ਪਿਛਲੇ ਹਫਤੇ 16 ਮਾਡਲ ਦਿੱਤੀ 9 ਲੱਖ ਰੁਪਏ ਦੇ ਵਿੱਚ ਤੇ 2 ਸਾਲ ਉੱਪਰਲੀ ਗੱਡੀ ਤੇ ਸਾਰੀ ਓਰੀਜਨਲ, 1 ਰੁਪਏ ਦਾ ਗੱਡੀ ਤੇ ਖਰਚਾ ਨਹੀਂ, ਇਹ ਵੀ ਗਾਰੰਟੀ ਹੈ।
ਨੰਬਰ ਤੁਹਾਡੇ ਮੂਹਰੇ ਆ, ਪਹੁੰਚਣਾ ਤੁਸੀਂ ਬਿੱਟੂ ਕਾਰ ਬਾਜ਼ਾਰ, ਮੇਨ ਸ਼ਹਿਨਾਈ ਪੈਲਸ ਰੋਡ, ਘਈ ਬੇਕਰੀ ਦੇ ਬਿਲਕੁਲ ਆਪੋਜ਼ਿਟ। ਨੰਬਰ ਤੁਹਾਡੇ ਮੂਹਰੇ ਨੇ।